ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਭੈਣ ਨਾਨਕੀ ਦਾ ਵੀਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ।
ਛੋਟੇ, ਕੀ ਨਾਮ ਹੈ ਤੇਰਾ?
ਜੀ, ਨਵਿਆ।
ਨਵਿਆ, ਤੁਸੀਂ ਅੱਜ ਬਾਲ ਦਿਵਸ ਸੈਲੀਬ੍ਰੇਟ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਬਾਲ ਦਿਵਸ ਨੂੰ, ਕਿਉਂ ਮਨਾਇਆ ਜਾਂਦਾ ਹੈ?
ਇਹ ਪੰਡਿਤ ਲਾਲ ਨਹਿਰੂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ ਤੇ ਇਹ ਸਾਨੂੰ ਬਹੁਤ ਵਧੀਆ ਲੱਗਦਾ ਹੈ ਤੇ ਅਸੀਂ ਉਹਨਾਂ ਨੂੰ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਵਾਸਤੇ ਇਹ ਫੰਕਸ਼ਨ ਰੱਖਿਆ ਹੈ।
ਅੱਜ ਦੇ ਫੰਕਸ਼ਨ 'ਚ ਕੀ ਕੁਝ ਰੱਖਿਆ ਗਿਆ? ਇਹ ਫੰਕਸ਼ਨ ਰੱਖਿਆ ਸੀ।
ਬਹੁਤ ਕੁਛ ਹੈ, ਡਾਂਸ ਹੈ, ਸਟਾਲਾਂ ਲੱਗਣਗੀਆਂ, ਖਾਣ ਵਾਸਤੇ ਬਹੁਤ ਕੁਛ ਹੈ।
ਵੀਰੇ, ਕੀ ਨਾਮ ਹੈ ਆਪਣਾ?
ਸੰਦੀਪ ਕੌਰ।
ਸੰਦੀਪ ਕੌਰ ਜੀ, ਤੁਸੀਂ ਬਾਲ ਦਿਵਸ ਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ? ਕੀ ਦੇਖਦੇ ਹੋ ਬਾਲ ਦਿਵਸ ਨੂੰ?
ਅੱਜ ਦੇ ਇਸ ਸ਼ੁਭ ਮੌਕੇ ਦੇ ਉੱਤੇ ਹਰੇਕ ਸਕੂਲ ਦੇ ਵਿੱਚ ਜਿਹੜੇ ਬਾਲ ਦਿਵਸ ਹੈ ਉਹ ਮਨਾਇਆ ਜਾ ਰਿਹਾ ਹੈ ਤੇ ਇਸ ਬਾਲ ਦਿਵਸ ਦੇ ਉੱਤੇ ਕਹਿੰਦੇ ਆ ਕਿ ਅੱਜ ਦੇ ਦਿਨ ਚਾਚਾ ਨਹਿਰੂ ਦਾ ਜਨਮ ਹੋਇਆ ਸੀ ਤੇ ਚਾਚਾ ਨਹਿਰੂ ਨੂੰ ਬੱਚੇ ਬਹੁਤ ਪਸੰਦ ਸੀ, ਉਹ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਸੀ ਤੇ ਇਸ ਕਰਕੇ ਉਹ ਆਪਣਾ ਜਨਮ ਦਿਨ ਬਾਲ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਸੀ ਤੇ ਇਸ ਲਈ ਅੱਜ ਦਾ ਦਿਨ ਹੈ ਜਿਹੜਾ ਉਹ ਹਰੇਕ ਸਕੂਲ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਸੀ ਵੀ ਹਰੇਕ ਬੱਚੇ ਨੂੰ ਜਿਹੜੀ ਛੋਟੇ ਬੱਚੇ ਨੂੰ ਕਦੇ ਵੀ ਰੁਜ਼ਗਾਰ ਨਹੀਂ ਦੇਣਾ ਚਾਹੀਦਾ। ਉਹਨਾਂ ਲਈ ਇਹ ਦਿਨ ਬਹੁਤ ਖੁਸ਼ੀ ਦਾ ਮੌਕਾ ਹੁੰਦਾ ਹੈ।
ਤੁਹਾਡਾ ਕੀ ਨਾਮ ਹੈ ਆਪਣਾ?
ਮੇਰਾ ਨਾਮ ਤਨਵੀਰ ਕੌਰ ਹੈ।
ਤਨਵੀਰ ਕੌਰ ਜੀ, ਤੁਸੀਂ ਅੱਜ ਬਾਲ ਦਿਵਸ ਸੈਲੀਬ੍ਰੇਟ ਕਰ ਰਹੇ ਹੋ ਸਕੂਲ ਦੇ ਵਿੱਚ, ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਬਾਲ ਦਿਵਸ ਨੂੰ?
ਅਸੀਂ ਇਸ ਸਕੂਲ ਦੇ ਵਿੱਚ ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਕਿ ਅੱਜ 14 ਨਵੰਬਰ ਹੈ ਤੇ ਪੂਰੇ ਦੇਸ਼ ਦੇ ਵਿੱਚ 14 ਨਵੰਬਰ ਨੂੰ ਇੱਕ ਬਾਲ ਦਿਵਸ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਤੇ ਪੂਰੇ ਸਾਰੇ ਸਕੂਲਾਂ ਦੇ ਵਿੱਚ ਉਹ ਇਹ ਫੰਕਸ਼ਨ ਕਰਾਏ ਜਾਂਦੇ ਨੇਗੇ। ਸਾਡੇ ਸਕੂਲ ਦੇ ਵਿੱਚ ਵੀ ਅੱਜ ਇਹ 14 ਨਵੰਬਰ ਦੇ ਉੱਤੇ ਬਾਲ ਦਿਵਸ ਦਾ ਫੰਕਸ਼ਨ ਹੋਇਆ। ਇਸ ਦਿਨ ਦੇ ਉੱਤੇ ਬੱਚੇ ਨੇ ਬਹੁਤ ਸਾਰੀਆਂ ਤਿਆਰੀਆਂ ਕਰੀਆਂ ਨੇਗੀਆਂ, ਨਾਲ ਸਾਡੇ ਸਟਾਫ ਨੇ, ਪ੍ਰਿੰਸੀਪਲ ਸਰ ਹੋਰਾਂ ਨੇ, ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਅਰੇਂਜਮੈਂਟ ਕਰਕੇ ਦਿੱਤਾ ਤੇ ਸਾਨੂੰ ਇੰਜੋਇਮੈਂਟ ਦੇ ਲਈ, ਸਾਡੇ ਖਾਣ ਪੀਣ ਦੇ ਲਈ ਵੀ ਇਹਨਾਂ ਨੇ ਸਾਡੇ ਲਈ ਸਟਾਲਸ ਲਗਾਈਆਂ ਨੇਗੀਆਂ। ਤੇ ਦੂਸਰਾ ਇਹਨਾਂ ਨੇ ਸ਼ੀਲਡਾਂ ਰੱਖੀਆਂ ਨੇਗੀਆਂ ਕਿ ਜਿੰਨੇ ਪੂਰੇ ਸਾਲ ਦੇ ਵਿੱਚ ਬੱਚੇ ਨੇ ਪ੍ਰਾਪਤੀਆਂ ਕੀਤੀਆਂ ਨੇ, ਸਾਡਾ ਮਾਣ ਵਧਾਉਣ ਦੇ ਲਈ ਸਾਨੂੰ ਉਹਨਾਂ ਦੇ ਲਈ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਵੰਦਨਾ ਹੈਗੀ। ਇਹ ਸਾਰੇ ਬੱਚੇ 7ਵੀਂ ਕਲਾਸ ਦੇ ਨੇ, ਇਸੇ ਸਕੂਲ ਵਿੱਚ ਪੜ੍ਹਦੇ ਨੇ, ਗਵਰਨਮੈਂਟ ਸੈਕੰਡਰੀ ਸਕੂਲ Budhlada ਦੇ ਵਿੱਚ। ਅੱਜ 14 ਨਵੰਬਰ ਤੇ ਅਸੀਂ ਇਹਨਾਂ ਨੂੰ ਤਿਆਰੀ ਕਰਵਾਈ ਹੈਗੀ। ਅਸੀਂ ਇਹਨਾਂ ਦੀ ਸਿਲੈਕਸ਼ਨ ਕੀਤੀ, ਜਿਵੇਂ ਅਸੀਂ ਪਹਿਲਾਂ ਸਾਰੇ ਸਕੂਲ ਬੱਚਿਆਂ ਨੂੰ ਦਿੱਤਾ ਮੌਕਾ, ਫਿਰ ਸਾਨੂੰ ਜਿਹੜੇ ਬੱਚੇ ਥੋੜ੍ਹੇ ਵਧੀਆ ਲੱਗੇ, ਫਿਰ ਅਸੀਂ ਉਹਨਾਂ ਵਿੱਚੋਂ ਸਿਲੈਕਟ ਕਰਕੇ ਫਿਰ ਅਸੀਂ ਇਹਨਾਂ ਦੀ ਤਿਆਰੀ ਕਰਵਾਈ ਹੈ। ਅਸੀਂ ਇਹਨਾਂ ਨੂੰ 3 ਦਿਨ ਹੋ ਗਏ ਪ੍ਰੈਕਟਿਸ ਕਰਵਾਉਂਦੇ ਨੂੰ। ਬੱਚੇ ਬਹੁਤ ਵਧੀਆ ਨੇ, ਬਹੁਤ ਸ਼ਾਰਪ ਨੇਗੇ, ਬਹੁਤ ਸੋਹਣਾ ਕਰ ਲੈਂਦੇ ਨੇ, ਬਹੁਤ ਟੈਲੈਂਟਡ ਨੇ ਸਾਡੇ ਬੱਚੇ। Thank you.
ਕਿਸ ਤਰ੍ਹਾਂ ਦੇ ਬੱਚੇ ਹੋਰ ਇਸ ਸਕੂਲ ਵਿੱਚ ਕੀ ਕਿਹੜੇ ਇਵੈਂਟ ਵਾਸਤੇ ਤਿਆਰੀ ਕਰਵਾਈ ਹੈ?
ਅਸੀਂ ਕਲਚਰਲ ਪ੍ਰੋਗਰਾਮ ਹੀ ਕਰਵਾਏ ਆ, ਜ਼ਿਆਦਾ ਬੱਚਿਆਂ ਤੋਂ ਰਿਲੇਟਡ ਹੀ ਕਰਵਾਏ ਨੇਗੇ ਸਾਰੇ ਪ੍ਰੋਗਰਾਮ, ਛੋਟੇ ਬੱਚਿਆਂ ਤੋਂ ਸੰਬੰਧਿਤ ਨੇ ਸਾਰੇ ਇਹ ਪ੍ਰੋਗਰਾਮ।
ਸਰ, ਸਕੂਲ ਵਿਖੇ ਅੱਜ ਬਾਲ ਦਿਵਸ ਮਨਾਇਆ ਗਿਆ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਬਾਲ ਦਿਵਸ?
ਅੱਜ 14 ਨਵੰਬਰ ਦਾ ਦਿਨ ਪੂਰੇ ਦੇਸ਼ ਦੇ ਵਿੱਚ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ, ਕਿਉਂਕਿ ਅੱਜ ਸਾਡੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਦਿਨ ਹੈ। ਉਹ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਸੀ ਅਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮੇਰਾ ਜਿਹੜਾ ਜਨਮ ਦਿਨ ਹੈ ਉਹ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਵੇ। ਸਾਡੇ ਸਕੂਲ ਦੇ ਵਿੱਚ ਬਾਲ ਦਿਵਸ ਮਨਾਉਣ ਦੇ ਪਿੱਛੇ ਜਿਹੜਾ ਸਾਡਾ ਮੇਨ ਉਦੇਸ਼ ਹੈ, ਉਹ ਬੱਚਿਆਂ ਨੂੰ ਉਹਨਾਂ ਦੇ ਦਿਨ ਨੂੰ ਸੈਲੀਬ੍ਰੇਟ ਕਰਨਾ, ਬੱਚਿਆਂ ਨੂੰ ਜਿੰਨੀਆਂ ਜੋ ਵੀ ਉਹਨਾਂ ਨੇ ਪੂਰੇ ਸਾਲ ਦੌਰਾਨ ਉਪਲਬਧੀਆਂ ਹਾਸਲ ਕੀਤੀਆਂ ਨੇ, ਚਾਹੇ ਪੜ੍ਹਾਈ ਦੇ ਖੇਤਰ 'ਚ, ਚਾਹੇ ਖੇਡਾਂ ਦੇ ਖੇਤਰ ਦੇ ਵਿੱਚ, ਉਹਨਾਂ ਨੂੰ ਸਨਮਾਨਿਤ ਕਰਨਾ, ਤਾਂ ਜੋ ਅੱਗੇ ਤੋਂ ਹੋਰ ਪ੍ਰਾਪਤੀਆਂ ਕਰਨ ਦਾ ਉਤਸ਼ਾਹ ਉਹਨਾਂ ਬੱਚਿਆਂ ਦੇ ਵਿੱਚ ਪੈਦਾ ਹੋਵੇ।